ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Malkeet Rauni। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ ਅੱਜ ਕਿ ਮੋਗੇ ਦੇ ਕੋਲੇ ਇੱਕ ਪਿੰਡ ਹੈ ਘੱਲ ਕਲਾਂ। ਘੱਲ ਕਲਾਂ ਪਿੰਡ ਦੇ ਦੋ ਭਰਾ, ਅਹ ਜਿਹਦਾ ਦਾ ਨਾਮ ਹੈ Surjeet Singh Gill ਤੇ Manjeet Singh Gill। ਦੋਨੇ ਭਰਾ ਬੜੇ ਅੱਛੇ ਆਰਟਿਸਟ ਨੇ, ਜਿਹੜੇ ਬਹੁਤ ਅੱਛੀਆਂ ਮੂਰਤੀਆਂ ਬਣਾਉਂਦੇ ਨੇ, ਬਹੁਤ ਅੱਛੇ ਬੁੱਤ ਘਾੜੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਜਾਦੂ ਹੈ। ਸੋ ਜਿੱਥੇ ਉਹਨਾਂ ਨੇ ਬਹੁਤ ਸਾਰੇ ਅ, ਸਾਡੇ ਸਮਾਜ ਦੇ ਜਿਹੜੇ ਵੱਖੋ ਵੱਖਰੇ ਵਰਗਾਂ 'ਚ ਕੰਮ ਕਰਨ ਵਾਲੇ ਲੋਕ ਸੀ, ਸਾਡੇ ਕੌਮੀ ਨਾਇਕ, ਸਾਡੇ ਕੌਮੀ ਸ਼ਹੀਦਾਂ ਦੇ ਬੁੱਤ ਵੀ ਬਹੁਤ ਸਾਰੇ ਬਣਾਏ, ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੇ ਬੁੱਤ ਬਣਾਏ। ਉੱਥੇ ਉਹਨਾਂ ਨੇ ਜਿਹੜੀ ਇੱਕ ਕਮਾਲ ਦੀ ਕਲਾਕ੍ਰਿਤ ਬਣਾਈ, ਉਹ ਹੈਗੀ ਸੀ ਕਿਸਾਨਾਂ ਬਾਰੇ। ਉਹਦੇ ਵਿੱਚ ਕੀ ਹੈ ਕਿ ਕਿਸਾਨ ਜਦੋਂ ਹਲ ਵਾਹੁੰਦਾ ਬਲਦਾਂ ਦੇ ਨਾਲ, ਤਾਂ ਉਹਦੇ ਨਾਲ ਸਵਾਮੀਨਾਥਨ ਖੜੇ ਨੇ, ਉਹਨਾਂ ਦੇ ਹੱਥ ਦੇ ਵਿੱਚ ਇੱਕ ਅ, ਫਾਈਲ ਹੈ, ਇੱਕ ਰਜਿਸਟਰ ਟਾਈਪ ਚੀਜ਼ ਹੈ, ਜਿਹਨੂੰ ਅਸੀਂ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਜੋੜ ਕੇ ਸਮਝਦੇ ਹਾਂ ਕਿ ਇਹ ਸਵਾਮੀਨਾਥਨ ਦੀ ਰਿਪੋਰਟ ਹੈ। ਸਵਾਮੀਨਾਥਨ ਨੇ ਲਿਖਿਆ ਸੀ ਕਿ ਜੇ ਤੁਸੀਂ ਆਪਣੇ ਦੇਸ਼ ਦੇ ਅੰਨਦਾਤੇ ਨੂੰ ਬਚਾਉਣਾ, ਕਿਸਾਨ ਨੂੰ ਬਚਾਉਣਾ ਹੈ, ਤਾਂ ਇਹਨਾਂ ਰਿਪੋਰਟਾਂ ਨੂੰ ਲਾਗੂ ਕਰਨਾ ਜ਼ਰੂਰੀ ਹੈ, ਤਾਂ ਉਹਨਾਂ ਨੂੰ ਇੰਨਾ ਸਮਰਥਨ ਮਿਲ ਮਿਲਣਾ ਮੁੱਲ ਮਿਲਣਾ ਜ਼ਰੂਰੀ ਹੈ। ਸੋ ਉਹ ਸਵਾਮੀਨਾਥਨ ਦੀ ਰਿਪੋਰਟ ਹੈ। ਸੋ ਜਦੋਂ ਕਿਸਾਨੀ ਸੰਘਰਸ਼ ਪੂਰੇ ਜੋਬਨ ਤੇ ਹੈ, ਕਿਸਾਨੀ ਸੰਘਰਸ਼ ਇੰਨਾ ਵਧਿਆ ਕਿ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ, ਤਾਂ ਉਹ ਦੋਨੋਂ ਭਰਾ ਡਗਰੂ, ਜਿਹੜਾ ਮੋਗੇ ਦੇ ਕੋਲੇ ਜਗ੍ਹਾ ਹੈ, ਅਡਾਨੀਆਂ ਦੀ ਜਗ੍ਹਾ ਹੈ, ਉੱਥੇ ਧਰਨਾ ਲਾ ਕੇ ਸ਼ੁਰੂ ਕਰਦੇ ਨੇ। ਟਰਾਲੀ ਦੇ ਵਿੱਚ ਉਹ ਬੁੱਤ ਲੈ ਕੇ ਇਸੇ ਤਰ੍ਹਾਂ ਘੁੰਮਦੇ ਘੁਮਾਉਂਦੇ ਦਿੱਲੀ ਪਹੁੰਚ ਜਾਂਦੇ ਨੇ। ਸੋ ਮੈਂ ਦਿੱਲੀ ਦੇਖਿਆ ਉਹਨਾਂ ਨੂੰ ਜਦੋਂ ਬੁੱਤ ਲੈ ਕੇ ਘੁੰਮ ਰਹੇ ਸੀ। ਬਹੁਤ ਸਾਰੇ ਲੋਕ ਇਹਨਾਂ ਕਲਾਕ੍ਰਿਤਾਂ ਨੂੰ ਦੇਖ ਕੇ ਸਵਾਮੀਨਾਥਨ ਦੀ ਰਿਪੋਰਟ ਬਾਰੇ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਸਵਾਮੀਨਾਥਨ ਨੂੰ ਨੇ ਮੋਢੇ ਤੇ ਹੱਥ ਰੱਖ ਕੇ ਕਿਵੇਂ ਕਿਸਾਨ ਨੂੰ ਸਮਝਾਉਂਦਾ ਹੈ ਕਿ ਜਿੱਥੇ ਤੇਰਾ ਹਲ ਵਾਹੁਣਾ ਜ਼ਰੂਰੀ ਹੈ, ਜਿੱਥੇ ਤੇਰਾ ਕਮਾਈ ਕਰਨੀ ਜ਼ਰੂਰੀ ਹੈ, ਉੱਥੇ ਤੇਰਾ ਆਪਣੇ ਹੱਕਾਂ ਨੂੰ ਸਮਝਣਾ ਵੀ ਜ਼ਰੂਰੀ ਹੈ। ਸੋ ਮੈਂ ਸਲੂਟ ਕਰਦਾ ਇਹਨਾਂ ਭਰਾਵਾਂ ਨੂੰ ਜਿਨ੍ਹਾਂ ਨੇ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਸਮਝਾਉਣ ਦਾ ਯਤਨ ਕੀਤਾ। ਸੋ ਅਜਿਹੇ ਛੋਟੇ-ਛੋਟੇ ਯਤਨ ਜਿਹੜੇ ਲੋਕ ਸਾਰੇ ਕਰਦੇ ਰਹਿਣਗੇ, ਸਾਰੇ ਕਲਾਕਾਰ, ਚਾਹੇ ਉਹ ਗਾਉਣ ਵਾਲੇ ਨੇ, ਚਾਹੇ ਉਹ ਫਿਲਮਾਂ ਦੇ ਅਦਾਕਾਰ ਨੇ, ਚਾਹੇ ਉਹ ਲਿਖਣ ਵਾਲੇ ਨੇ, ਚਾਹੇ ਕਹਾਣੀ ਲਿਖਣ ਵਾਲਾ ਰਾਈਟਰ ਹੈ, ਚਾਹੇ ਕਵਿਤਾ ਲਿਖਣ ਵਾਲਾ ਰਾਈਟਰ ਹੈ, ਵਾਰਤਕ ਲਿਖਣ ਵਾਲਾ ਰਾਈਟਰ ਹੈ, ਸਾਰੇ ਕਲਾਕਾਰਾਂ ਨੇ ਇਸ ਅ, ਯੁੱਧ ਦੇ ਵਿੱਚ, ਇਸ ਨਾਬਰੀ ਦੀ ਲਹਿਰ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਇਆ। ਸੋ ਸਲੂਟ ਹੈ ਜੀ ਇਹਨਾਂ ਦੋਨਾਂ ਭਰਾਵਾਂ ਨੂੰ, ਘੱਲ ਕਲਾਂ ਵਾਲਿਆਂ ਨੂੰ, ਜਿਨ੍ਹਾਂ ਨੇ ਆਪਣੇ ਹਿੱਸੇ ਦੇ ਨਾਲ ਅਨੋਖੇ ਕਿਸਮ ਦੇ ਨਾਲ ਯੋਗਦਾਨ ਪਾਇਆ। ਮਨਜੀਤ ਸਿੰਘ, ਦੱਸੋ ਬਾਈ ਮਾੜਾ ਜਿਹਾ, ਤੁਸੀਂ ਇੱਥੇ ਕਾਹਦੇ ਲਈ ਆਏ ਹੋ?
ਸਾ- ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ Surjeet Singh Gill, ਬਾਈ ਵੱਡੇ Manjeet Singh Gill, ਪਿੰਡ ਘੱਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ। ਅਸੀਂ ਦੋਨੋਂ ਭਰਾ ਨਾ ਇਹ ਇੱਕ ਸਾਰਾ ਕਿਸਾਨਾਂ ਦਾ ਦਰਦ ਸਮਝ ਕੇ ਤੇ ਆਪ ਵੀ ਕਿਸਾਨ ਹੋਣ ਦੇ ਨਾਤੇ, ਪਹਿਲਾਂ ਕਿਸਾਨ ਅਸੀਂ, ਆਰਟਿਸਟ ਬਾਅਦ ਚ ਆ ਜੀ, ਤੇ ਕਿਸਾਨ ਹੋਣ ਦੇ ਨਾਤੇ ਅਸੀਂ ਸਾਰੀ ਤਕਲੀਫ ਦਰਦ ਜਾਣਦੇ ਆ ਕਿਸਾਨਾਂ ਦਾ। ਤੇ ਅਸੀਂ ਨਾ ਇਹ ਸਟੈਚੂ ਤਿਆਰ ਕੀਤੇ ਸੀਗੇ ਵੀ ਅ, ਬਲਦਾਂ ਦੀ ਜੋੜੀ ਕਿਸਾਨ ਵਾਹ ਰਿਹਾ। ਤੇ ਦੂਸਰੀ ਗੱਲ ਇਹ ਆ ਵੀ ਭਾਜਪਾ ਦੇ ਮੈਨੀਫੈਸਟੋ ਦੇ ਵਿੱਚ ਇਹ ਸੀਗੀ ਰਿਪੋਰਟ, ਅਸੀਂ ਲਾਗੂ ਕਰਾਂਗੇ ਜਿਹੜੀ ਹੈਗੀ ਆ ਸਵਾਮੀਨਾਥਨ ਰਿਪੋਰਟ, ਉਹ ਇਹਨਾਂ ਨੇ ਭੁੱਲ ਕੇ ਤੇ ਇਹਨਾਂ ਨੇ ਸਾਡੇ ਤੇ ਕਾਲੇ ਕਾਨੂੰਨ ਜਿਹੜੇ ਤਿੰਨ ਸੀ ਉਹ ਥੋਪਤੇ ਆ।
ਸਵਾਮੀਨਾਥਨ।
ਉਹ ਅਸੀਂ ਰੱਦ ਕਰਾਉਣ ਵਾਸਤੇ ਤੇ ਇਹ ਸਵਾਮੀਨਾਥਨ ਦਾ ਜ਼ਿਕਰ ਕਰਨ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਵਾਸਤੇ ਅਸੀਂ ਅੱਜ ਲੋਕਾਂ ਦੇ ਵਿੱਚ ਇੱਥੇ ਪੂਰੇ ਕਿਸਾਨਾਂ ਦੇ ਨਾਲ ਆਏ ਆ।
ਜਗਾਉਣ ਵਾਸਤੇ।
Manjeet Singh Gill Ghall Kalan ਤੋਂ ਆਰਟਿਸਟ ਤੇ ਮੇਰਾ ਭਰਾ Surjeet Singh Gill ਆਰਟਿਸਟ, ਅਸੀਂ ਦੋਨੋਂ ਭਰਾ ਤਕਰੀਬਨ ਇੱਕ ਮਹੀਨੇ ਤੋਂ ਇਹ ਤਿਆਰ ਕਰਕੇ ਇੱਕ ਹਫ਼ਤਾ ਸਾਨੂੰ ਦਿੱਲੀ ਤੱਕ ਲੱਗਾ। ਅਸੀਂ ਅਦਾਨੀ ਗ- ਦਾ ਜਿਹੜਾ ਸੈਲੋ ਪਲਾਟ ਆ ਮੋਗਾ, ਉੱਥੋਂ ਧਰਨਾ ਆਪਣਾ ਸ਼ੁਰੂ ਕੀਤਾ ਸੀਗਾ। ਉੱਥੋਂ ਮੋਰਚਾ ਸ਼ੁਰੂ ਕਰਦੇ ਹੋਏ ਇੱਕ ਹਫ਼ਤਾ ਲਗਾਇਆ ਅਸੀਂ, ਪਿੰਡਾਂ ਵਿੱਚੋਂ ਹੁੰਦੇ ਹੋਏ ਪ੍ਰਚਾਰ ਕਰਦੇ ਹੋਏ ਕਿਸਾਨ ਸੰਘਰਸ਼ ਦਾ। ਅਸੀਂ ਦਿੱਲੀ ਪਹੁੰਚੇ, ਪਹਿਲਾਂ ਸ਼ੰਭੂ ਜਿਹੜਾ ਸਿੰਘੂ ਬਾਰਡਰ ਪਹੁੰਚੇ, ਉਸ ਤੋਂ ਬਾਅਦ ਅਸੀਂ ਚਾਰ ਦਿਨ ਉੱਥੇ ਲਗਾ ਕੇ ਫਿਰ ਕੱਲ ਸ਼ਾਮੀ ਅਸੀਂ ਇੱਥੇ ਟਿਕਰੀ ਬਾਰਡਰ ਪਹੁੰਚੇ ਹਾਂ। ਤੇ ਮੈਂ ਆਪ ਸਭ ਨੂੰ ਸੁਨੇਹਾ ਦਿੰਦਾ, ਆਪਾਂ ਏਕੇ ਦੇ ਨਾਲ ਇਸੇ ਤਰ੍ਹਾਂ ਏਕੇ ਵਿੱਚ ਬਰਕਤ ਹੁੰਦੀ ਹੈ। ਆਪਾਂ ਇਸੇ ਤਰ੍ਹਾਂ ਕਿਸਾਨ ਸੰਘਰਸ਼ ਦਾ ਨੂੰ ਹੋਰ ਪ੍ਰਚੰਡ ਕਰਦੇ ਹੋਏ ਆਪਾਂ ਇਹ ਜਿਹੜਾ ਹੈਗਾ ਇਹ ਓਨਾ ਚਿਰ ਇਹ ਸਾਰਾ ਸੰਘਰਸ਼ ਜਾਰੀ ਰੱਖਣਾ ਹੈ ਜਿੰਨਾ ਚਿਰ ਜਿਹੜਾ ਹੈਗਾ ਕਿਸਾਨ ਅ, ਵਿਰੋਧੀ ਜਿਹੜੇ ਬਿੱਲ ਆ ਤਿੰਨੇ ਉਹ ਮਾਫ ਨਹੀਂ ਹੁੰਦੇ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ।